ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਟਾਈਮ ਹੋ ਗਿਆ ਦੁਪਹਿਰ ਦਾ ਤੇ ਵਲੌਗ ਅੱਜ ਦੇਖ ਲਓ ਮੈਂ ਦੁਪਹਿਰੇ ਸ਼ੁਰੂ ਕਰ ਰਹੀ ਹਾਂ। ਤੇ ਅੱਜ ਸਵੇਰੇ ਦਾ ਸਾਡੇ ਮੀਂਹ ਪਿਆ, ਸਵੇਰੇ ਵੀ ਪਿਆ ਮੀਂਹ, ਦੁਪਹਿਰੇ ਵੀ ਪਿਆ ਮੀਂਹ। ਅੱਜ ਮੈਂ ਤਾਂ ਸਵੇਰ ਦਾ ਤਿੰਨ ਵਾਰ ਮੀਂਹ ਪੈ ਚੁੱਕਾ ਤੇ ਹੁਣ ਸ਼ਾਮੀ ਵੀ ਪਿਆ, ਤਿੰਨ ਕੁ ਵਜੇ ਮੀਂਹ ਬਥੇਰਾ ਪਿਆ। ਤੇ ਹੁਣ ਟਾਈਮ ਕਾਫੀ ਹੋ ਗਿਆ, ਕਿੰਨਾ ਕਿੰਨਾ ਦੱਸਾਂ ਤੁਹਾਨੂੰ ਮੈਂ, ਪੰਜ ਵੱਜ ਕੇ ਮੈਂ ਵਲੌਗ ਨਹੀਂ ਸ਼ੁਰੂ ਕੀਤਾ ਸਵੇਰ ਦਾ। ਅੱਜ ਨਾ ਬਸ ਮੂਡ ਜਿਹਾ ਨਹੀਂ ਹੈਗਾ ਵਲੌਗ ਸ਼ੁਰੂ ਕਰਨ ਦਾ, ਤੇ ਕੰਮ ਕਰ ਕਰਕੇ ਤੇ ਮੈਂ ਸੌਂ ਗਈ। ਕੁਛ ਮੇਰੇ ਜਿਹੜੀ ਪੈਰ ਤੇ ਸੱਟ ਲੱਗੀ ਹੈ ਨਾ, ਉਹ ਨਹੁੰ ਦੇ ਅੰਦਰ ਸੱਟ ਲੱਗਣ ਕਰਕੇ ਨਾ ਤੇ ਪੂਰੀ ਲੱਤ ਦੇ ਵਿੱਚ ਦਰਦ ਹੋਈ ਜਾਂਦੀ। ਉੱਪਰੋਂ ਤਾਂ ਜ਼ਖਮ ਠੀਕ ਹੋ ਗਿਆ ਤੇ ਜਿਹੜਾ ਨਹੁੰ ਦੇ ਅੰਦਰ ਉਹ ਨਹੀਂ ਠੀਕ ਹੋਇਆ, ਤੇ ਉਹਦੇ ਕਰਕੇ ਬਸ ਮੈਨੂੰ ਨਾ ਅੱਜ ਕੰਮ ਕਾਰ ਵੀ ਮੈਂ ਥੋੜਾ ਬਹੁਤਾ ਕੀਤਾ ਤੇ ਬਸ ਫਿਰ ਮੈਂ ਪੈ ਗਈ ਤੇ ਵਲੌਗ ਹੀ ਨਹੀਂ ਕੰਟੀਨਿਊ ਕੀਤਾ। ਤੇ ਮੈਨੂੰ ਹੁਣ ਚੇਤਾ ਆਇਆ, ਮੈਂ ਕਿਹਾ ਆਪਾਂ ਨੇ ਵਲੌਗ ਤਾਂ ਸ਼ੁਰੂ ਕੀਤਾ ਨਹੀਂ, ਤੇ ਚਲੋ ਆਪਾਂ ਕਰਦੇ ਹਾਂ ਵਲੌਗ ਸ਼ੁਰੂ। ਤੇ ਦਮਨ ਦੀ ਵੀ ਕਾਲ ਆਈ ਸੀ, ਦਮਨ ਵੀ ਚਲੀ ਗਈ ਹੈ ਟਿਊਸ਼ਨ ਸਿੱਧੀ ਸਕੂਲ ਤੋਂ। ਤੇ ਮੈਂ ਹੁਣ ਬਣਾਈ ਹੋਈ ਆਪਣੇ ਲਈ ਚਾਹ। ਤੇ ਇੱਧਰ ਆਪਾਂ ਨੇ ਕੋਈ ਸੂਟ ਆਪਣੇ ਸਵੇਰੇ ਜਾਣੇ, ਉਹ ਬੈੱਡ ਤੇ ਰੱਖੇ ਦੇ ਲੋ, ਕਿੱਥੇ ਜਗ੍ਹਾ ਬਣਾਈ ਰੱਖਣ ਨੂੰ। ਫਿਰ ਮੈਨੂੰ ਚੇਤਾ ਰਹਿੰਦਾ, ਅੱਧੇ ਮੈਂ ਇੱਧਰ ਰੱਖ ਲੈਂਦੀ ਹਾਂ, ਅੱਧੇ ਮੈਂ ਉੱਧਰ ਰੱਖ ਲੈਂਦੀ ਹਾਂ। ਤੇ ਬਾਹਰ ਦਾ ਮੌਸਮ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੀਂਹ ਤੋਂ ਬਾਅਦ। ਤੁਸੀਂ ਕਹਿਣਾ ਨਹੀਂ ਕਿ ਮੀਂਹ ਪਿਆ, ਬਸ ਇੱਕ ਨਿਸ਼ਾਨੀ ਹੈ ਮੀਂਹ ਦੀ ਕਿ ਸਾਡੇ ਵਿਹੜੇ 'ਚ ਪਾਣੀ ਇਕੱਠਾ ਹੋ ਜਾਂਦਾ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਆਹ ਦੇਖੋ, ਇਹ ਮੀਂਹ ਤਿੰਨ ਸਾਢੇ ਤਿੰਨ ਵਜੇ ਪਿਆ ਤੇ ਮੌਸਮ ਦੇਖ ਲਓ, ਧੁੱਪ ਪੂਰੀ ਚਿੱਟੀ ਨਿਕਲੀ ਹੋਈ ਹੈ। ਮੀਂਹ ਦੇ ਕੋਈ ਚਾਂਸ ਨਹੀਂ ਸੀ ਕਿ ਐਂ ਲੱਗਦਾ ਨਹੀਂ ਸੀ ਕਿ ਮੀਂਹ ਪਏਗਾ, ਪਰ ਫਿਰ ਵੀ ਮੀਂਹ ਆ ਗਿਆ। ਤੇ ਇੱਧਰ ਆਪਾਂ ਨੇ ਭਿੰਡੀਆਂ ਰੱਖੀਆਂ ਧੋ ਕੇ ਧੁੱਪੇ, ਆਪਾਂ ਨੇ ਬਣਾਉਣੀ ਸਬਜ਼ੀ ਭਿੰਡੀਆਂ ਦੀ ਅੱਜ ਰਾਤ ਨੂੰ। ਤੇ ਜਦੋਂ ਕਹਿੰਦੇ ਬੰਦਾ ਦਿਲ ਨਾ ਨਾ ਕਰੇ ਕੰਮ ਕਰਨ ਨੂੰ, ਉਦੋਂ ਕਰਨਾ ਵੀ ਨਹੀਂ ਚਾਹੀਦਾ ਹਨਾ। ਫਿਰ ਕੰਮ ਇੱਕ ਮਨ ਮਾਰ ਕੇ ਜੇ ਕਰਨਾ ਪੈਂਦਾ ਕਿ ਹਾਏ ਬਸ ਧੱਕੇ ਨਾਲ। ਜਦੋਂ ਬੰਦੇ ਦਾ ਅੰਦਰੋਂ ਦਿਲ ਕਰੇ ਨਾ, ਫਿਰ ਸਾਰੇ ਕੰਮ ਹੋ ਜਾਂਦੇ। ਤੇ ਅੱਜ ਮੈਂ ਜਿਹੜੇ ਕੰਮ ਕੀਤੇ ਐਵੇਂ ਕਿਵੇਂ ਦੇ ਕੀਤੇ ਨੇ, ਬਹੁਤ ਜ਼ਿਆਦਾ ਵਧੀਆ ਨਹੀਂ ਕੀਤੇ। ਇੱਕ ਤਾਂ ਨਾ ਮੈਂ ਪੋਚੇ ਲਾਏ ਨੇ, ਨਾ ਮੈਂ ਕੋਈ ਜ਼ਿਆਦਾ ਡੀਪਲੀ ਸਫਾਈ ਕੀਤੀ। ਤੇ ਅੱਜ ਅਸੀਂ ਮੰਜਾ ਡਾਹਿਆ ਹੋਇਆ ਇੱਥੇ ਲੌਬੀ 'ਚ, ਕਿਉਂਕਿ ਮੌਸਮ ਠੰਡਾ ਹੋਣ ਕਰਕੇ ਨਾ, ਤੇ ਇੱਧਰ ਅੱਜ ਪੱਖੇ ਦੀ ਹਵਾ ਵੀ ਠੰਡੀ ਲੱਗ ਰਹੀ ਸੀ ਤੇ ਬਾਹਰੋਂ ਵੀ ਹਵਾ ਆ ਰਹੀ ਸੀ ਤਾਂ ਕਰਕੇ। ਤੇ ਇੱਧਰ ਆਪਣੀ ਚਾਹ ਬਣ ਗਈ ਏ, ਚਾਹ ਆਪਣੀ ਰਿੱਝ ਹੀ ਗਈ ਏ। ਤੇ ਦਮਨ ਨੇ ਆਉਣਾ ਸਾਢੇ ਛੇ ਵਜੇ ਤੇ ਮੈਂ ਜਾਣਾ ਦਮਨ ਨੂੰ ਲੈਣ। ਮੈਂ ਓਨਾ ਚਿਰ ਚਾਹ ਪਾਣੀ ਪੀ ਲਾਂ, ਚਾਹ ਚੂ ਪੀ ਕੇ ਫਿਰ ਜਾਂਦੇ ਹਾਂ ਲੈਣ। ਮੈਂ ਸੱਚ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਪਹਿਲਾਂ ਮੈਂ ਲਾਈਟ ਲਾ ਲਾਂ। ਲਾਈਟ ਹੈ ਹੀ ਨਹੀਂ ਤੇ ਲਾਈਟ ਲਾਣੀ ਕੀ। ਇੱਕ ਮੈਂ ਚੀਜ਼ ਦਿਖਾਵਾਂ, ਆ ਨਾ ਮੈਂ ਰੱਖੜੀਆਂ ਭੇਜੀਆਂ ਸੀ ਹੁਸ਼ਿਆਰਪੁਰ, ਰੱਖੜੀਆਂ ਭੇਜੀਆਂ ਸੀ। ਸਾਡੀਆਂ ਨਾ ਵੀਡੀਓ ਦੇਖਦਾ ਤੇ ਉਹ ਭਰਾ ਮੇਰੇ ਦਾ ਸਪੈਸ਼ਲ ਵਿਚਾਰੇ ਦਾ ਮੈਸੇਜ ਆਇਆ ਕਿ ਭੈਣੇ ਮੈਨੂੰ ਰੱਖੜੀਆਂ ਭੇਜੀ, ਤੇ ਮੈਂ ਰੱਖੜੀਆਂ ਭੇਜੀਆਂ ਤੇ ਉਧਰ ਦੇ ਪੋਸਟਮੈਨ ਨੇ ਪਤਾ ਨਹੀਂ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਾਈਆਂ। ਜਦੋਂ ਉਹਨੇ ਫੋਨ ਕੀਤਾ ਉਹਨੇ ਨਹੀਂ ਚੱਕਿਆ, ਜਦੋਂ ਪੋਸਟਮੈਨ ਨੇ ਕੀਤਾ ਤਾਂ ਉਹਨੇ ਨਹੀਂ ਚੱਕਿਆ, ਤੇ ਰੱਖੜੀਆਂ ਅੱਜ ਵਾਪਸ ਆ ਗਈਆਂ। ਤੇ ਮੈਨੂੰ ਬੜਾ ਇਸ ਚੀਜ਼ ਦਾ ਦੁੱਖ ਲੱਗਿਆ ਕਿ ਵਿਚਾਰੇ ਦੀਆਂ ਰੱਖੜੀਆਂ ਵਾਪਸ ਆ ਗਈਆਂ। ਤੇ ਚਲੋ ਜੇ ਕਿਤੇ ਗੇੜਾ ਲੱਗਿਆ ਉਧਰ ਤੇ ਫਿਰ ਦੇ ਦਾਂਗੇ, ਪਰ ਪਤਾ ਕੀ ਪੋਸਟਮੈਨ ਨੂੰ ਵੀ ਚਾਹੀਦਾ ਕਿ ਜਦੋਂ ਹਨਾ ਅਗਲਾ ਇੰਨੀ ਦੂਰੋਂ ਅਗਲੇ ਨੇ ਚੀਜ਼ ਭੇਜੀ ਹੈ ਤੇ ਤੁਸੀਂ ਫੋਨ ਕਰਕੇ ਅਗਲੇ ਦੇ ਘਰ ਤੱਕ ਪਹੁੰਚਾ ਕੇ ਆਓ। ਉਹਨਾਂ ਨੇ ਘਰ ਤੱਕ ਪਹੁੰਚਾਈ ਨਹੀਂ, ਇਹੀ ਕਹੀ ਗਏ ਕਿ ਡਾਕਖਾਨਿਓਂ ਆ ਕੇ ਲੈ ਜਾਓ, ਡਾਕਖਾਨਿਓਂ ਆ ਕੇ ਲੈ ਜਾਓ। ਤੇ ਉਹ ਥੋੜਾ ਬਿਜੀ ਸੀ, ਉਹਨੇ ਫੋਨ ਨਹੀਂ ਚੱਕਿਆ ਤੇ ਦੁਬਾਰਾ ਉਹਨੇ ਉਹਨਾਂ ਨੂੰ ਰੱਖੜੀਆਂ ਦਿੱਤੀਆਂ ਹੀ ਨਹੀਂ ਹੈਗੀਆਂ, ਤੇ ਹੁਣ ਜਿਹੜਾ ਇਹ ਵਾਪਸ ਆ ਗਈਆਂ।
ਤੇ ਜਦੋਂ ਅਗਲੀਆਂ ਰੱਖੜੀਆਂ ਆਉਣਗੀਆਂ ਉਦੋਂ ਦੇ ਦਾਂਗੇ, ਨਹੀਂ ਤਾਂ ਆਹ ਮਹੀਨਾ ਜਿਹੜਾ ਰੱਖੜੀਆਂ ਦੇ ਨੇ, ਜੇ ਕਿਤੇ ਗੇੜਾ ਲੱਗਿਆ ਤੇ ਫਿਰ ਜਾ ਕੇ ਬੰਨ੍ਹ ਆਵਾਂਗੇ। ਤੇ ਇਹ ਰੱਖੜੀਆਂ ਅੱਜ ਵਾਪਸ ਆ ਗਈਆਂ। ਤੇ ਮੈਂ ਆ ਫੋਨ ਆਇਆ ਜਦੋਂ ਤੇ ਕਹਿੰਦੇ ਕਿ ਤੁਹਾਡੀਆਂ ਰੱਖੜੀਆਂ ਵਾਪਸ ਆਈਆਂ। ਮੈਂ ਕਿਹਾ ਵਾਹ, ਕਮਾਲ ਕਰਤੀ ਮੈਂ ਕਿਹਾ। ਤੇ ਚਲੋ ਜੀ, ਮੇਰੀ ਚਾਹ ਬਣ ਗਈ, ਮੈਂ ਚਾਹ ਪੀ ਲਾਂ, ਤੁਸੀਂ ਬਣੇ ਰਹੋ ਵਲੌਗ 'ਚ। ਬਣਾਉਂਦੇ ਹਾਂ ਆਪਾਂ ਦਮੂ ਆਉਂਦੀ, ਫਿਰ ਬਣਾਉਂਦੇ ਹਾਂ, ਕਰਦੇ ਹਾਂ ਕੰਟੀਨਿਊ ਵਲੌਗ। ਆਪਣਾ ਕੱਪ ਲੱਭ ਲਈਏ, ਸਾਡਾ ਕੱਪ ਕਿੱਥੇ ਚਾਹ ਵਾਲਾ? ਲੋ ਜੀ, ਚਾਹ ਚੂ ਪੀ ਲਈ ਆਪਾਂ ਨੇ ਤੇ ਆਪਾਂ ਨੇ ਜਾਣਾ ਹੁਣ ਮਾਰਕੀਟ ਆਪਣੇ ਮਾਸਟਰ ਕੋਲ, ਤੇ ਆਪਾਂ ਨੇ ਸੂਟ ਦੇਖ ਕੇ ਆਉਣਾ ਸਟਿਚ ਕਰਨ ਵਾਸਤੇ। ਆਪਣੀ ਭੈਣ ਆ ਅਮਰੀਕਾ ਤੋਂ, ਉਹਨਾਂ ਦਾ ਸੂਟ ਹੈ ਤੇ ਬਹੁਤ ਪਿਆਰਾ ਕਲਰ ਹੈ। ਵੈਸੇ ਤਾਂ ਉਹ ਕਹਿ ਰਹੇ ਸੀ ਕਲਰ ਡਾਰਕ ਨਹੀਂ, ਮੈਂ ਕਿਹਾ ਨਹੀਂ, ਡਾਰਕ ਨਹੀਂ ਹੈਗਾ, ਲਾਈਟ ਕਲਰ ਹੈ, ਬਹੁਤ ਜ਼ਿਆਦਾ ਡਾਰਕ ਨਹੀਂ, ਬਹੁਤ ਪਿਆਰਾ, ਕਿਉਂਕਿ ਇਹਦੇ ਵਿੱਚ ਲਾਈਟ ਆ ਗਿਆ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੋ ਗਿਆ। ਤੇ ਅਸੀਂ ਚੱਲੇ ਹਾਂ, ਹੁਣ ਚੱਲੀ ਹਾਂ ਮੈਂ ਸਟਿਚ ਕਰਨ ਦੇਣ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਜਾਣਾ ਮੰਡੇ ਨੂੰ ਕੋਰੀਅਰ, ਤੇ ਆਪਾਂ ਨੇ ਫਟਾਫਟ ਟੇਲਰ ਨੂੰ ਕਹਿਣਾ ਕਿ ਜਲਦੀ ਸਿਲ ਦਿਓ ਤੇ ਉਹਨਾਂ ਦਾ ਕੋਰੀਅਰ ਜਿਹੜਾ ਮੰਡੇ ਨੂੰ ਆਪਾਂ ਕਰਾ ਦਈਏ, ਠੀਕ ਹੈ ਜੀ। ਤੇ ਇਧਰ ਆਪਾਂ ਸੂਟਾਂ ਦੀ ਵੀਡੀਓ ਸ਼ੂਟ ਕਰਕੇ ਹਟੀ ਸੀ, ਕੋਈ ਸੂਟਾਂ ਦੀ ਵੀਡੀਓ ਆਪਾਂ ਨੇ ਪਾਤੀ ਸੀ ਇਹਨਾਂ ਦੀ। ਪਿਓਰ ਕਰੇਪ ਦੇ ਉੱਪਰ ਸ਼ਰਟ ਸੀ ਇਹਦੀ ਤੇ ਨਾਲ ਕਰੇਪ ਦੀ ਬਾਟਮ ਸੀ। ਤੇ ਇਹ ਪਿਓਰ ਦੀ ਨਹੀਂ ਹੈਗੀ ਬਾਟਮ ਜਿਹੜੀ, ਸ਼ਰਟ ਪਿਓਰ ਕਰੇਪ ਦੀ ਹੈ। ਤੇ ਇਹ ਸੂਟਾਂ ਦੀ ਆਪਾਂ ਵੀਡੀਓ ਪਾ ਚੁੱਕੇ ਹਾਂ, ਅਗਰ ਕਿਸੇ ਨੂੰ ਚਾਹੀਦੀ ਹੈ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਸੂਟ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੂਟਾਂ ਦੀ ਵੀਡੀਓ ਰਹਿੰਦੀ ਹਜੇ ਪਾਣੀ ਆਪਾਂ ਨੇ। ਤੇ ਬੜੇ ਲਾਈਟ ਲਾਈਟ ਜਿਹੇ ਕਲਰ ਆਏ ਨੇ, ਇਹ ਦੁਪੱਟੇ ਨਾਲ ਆਏ ਨੇ, ਟੈਬੀ ਦੇ ਵਿੱਚ ਆਏ ਨੇ, ਬਹੁਤ ਲਾਈਟ weight fabric ਹੈ। ਤੇ ਇੱਧਰ ਔਰਗੈਂਜਾ ਦੇ ਆਏ ਨੇ, ਇਹਨਾਂ ਦੀ ਵੀਡੀਓ ਵੀ ਹਜੇ ਅਸੀਂ ਸ਼ੂਟ ਕਰਨੀ ਹੈ, ਸਿਰਫ ਇੰਸਟਾਗ੍ਰਾਮ ਤੇ ਪਾਈ ਹੈ ਵੀਡੀਓ, ਹੋਰ ਹਜੇ ਕਿਤੇ ਨਹੀਂ ਆਪਾਂ ਨੇ ਪਾਈ, YouTube ਤੇ ਪਾਈ ਨਹੀਂ, ਪਾਵਾਂਗੇ। ਤੇ ਇਹਨਾਂ 'ਚੋਂ ਆਪਣੇ ਕੋਲ ਹਜੇ ਸੂਟ ਪਏ ਨੇ। ਤੇ ਕੱਲ੍ਹ ਆਪਾਂ ਨੇ ਪਾਈ ਸੀ ਜੀ ਟੀਸਟਾ ਦੇ ਸੂਟ ਆਏ ਹਨ, ਬਹੁਤ ਹੀ ਲਾਈਟ weight fabric ਸੀ, ਇਹਨਾਂ ਦੀ ਵੀਡੀਓ ਪਾਈ ਸੀ। ਤੇ ਇਹਨਾਂ 'ਚੋਂ ਵੀ ਆਪਣੇ ਕੁਛ ਤਾਂ ਬੁੱਕ ਹੋ ਗਏ ਨੇ, ਉਹ ਥੱਲੇ ਡਿੱਗ ਗਿਆ ਏ। ਤੇ ਇਹ ਆਪਣੇ ਜਾਰਜਟ ਦੇ ਆਏ ਸੀ, ਜਾਰਜਟ ਦੀ ਵੀ ਆਪਾਂ ਵੀਡੀਓ ਪਾਈ ਸੀ। ਇਹਨਾਂ 'ਚੋਂ ਵੀ ਆਪਣੇ ਸਿਰਫ ਦੋ ਹੀ ਕਲਰ ਰਹਿ ਗਏ, ਇੱਕ ਇਹ ਕਲਰ ਰਹਿ ਗਿਆ ਔਰ ਇੱਕ ਬਲੈਕ ਰਹਿ ਗਿਆ। ਬਾਕੀ ਇਹ ਜਿਹੜੇ ਨੇ, ਇੱਕ ਬਲੈਕ ਕਲਰ ਰਹਿ ਗਿਆ ਤੇ ਇੱਕ ਆ ਰੈੱਡ ਰਹਿ ਗਿਆ। ਤੇ ਆਹ ਜਿਹੜੇ ਨੇ ਜਾਰਜਟ ਦੇ, ਇਹ ਆਪਣੇ ਹੋਲਡ ਹੋਏ ਹੋਏ ਨੇ। ਤੇ ਇਹ ਆਪਣੇ ਜਿਹੜੇ ਕੱਲ੍ਹ ਪਾਏ ਸੀ ਆਪਾਂ ਟੀਸਟਾ ਦੇ, ਇਹ ਆਪਣੇ ਪਏ ਨੇ। ਤੇ ਵੀਡੀਓ ਦੇਖ ਲਿਓ ਜਿਨ੍ਹਾਂ ਨੇ ਨਹੀਂ ਦੇਖੀ, ਤੇ ਸੂਟ ਬੁੱਕ ਕਰ ਲਿਓ ਫਟਾਫਟ। ਤੇ ਉਸੇ ਭੈਣ ਦੇ ਸੂਟ ਦੇਣ ਜਾਣੇ ਜਿਨ੍ਹਾਂ ਦੀਆਂ ਫੁਲਕਾਰੀਆਂ ਨੇ, ਨਾਲੇ ਆਪਾਂ ਨੇ ਫੁਲਕਾਰੀਆਂ ਵੀ ਆਪਾਂ ਨੇ ਪੈਕ ਕਰਨੀਆਂ ਤੇ ਸੂਟ ਵੀ ਪਹਿਲਾਂ ਹੀ ਜਾਈਏ ਬਾਜ਼ਾਰ, ਕਿਉਂਕਿ ਮੈਂ ਅਵਤਾਰ ਨੂੰ ਕਾਲ ਕੀਤੀ, ਅਵਤਾਰ ਕਹਿੰਦੇ ਬਸ ਮੈਂ ਆ ਗਿਆ। ਅਵਤਾਰ ਆਉਂਦੇ ਨੇ ਫਿਰ ਜਾਣਾ, ਕਿਉਂਕਿ ਸਵੇਰ ਦਾ ਮੀਂਹ ਪੈ ਰਿਹਾ ਸੀ, ਨਹੀਂ ਤਾਂ ਮੈਂ ਇਕੱਲੀ ਨੇ ਚਲੀ ਜਾਣਾ ਸੀ। ਆਹ ਗਰਮੀ ਤਾਂ ਦੇਖ ਮੈਨੂੰ ਕਿੰਨੀ ਲੱਗਣ ਡਈ, ਇੰਨਾ ਪਸੀਨਾ ਆਇਆ ਪਿਆ। ਚਲੋ ਜੀ, ਮੈਂ ਰੈਡੀ ਹੋ ਜਾਂ, ਫਿਰ ਮਿਲਦੇ ਆਪਾਂ। ਹੁਣ ਲੈ ਕੇ ਆਈ ਹਾਂ, ਹੁਣ ਦੇਖ ਲਓ ਜਾ ਕੇ। ਜਿਹੜੀ ਮੇਰੀ ਹਾਲਤ ਸੀ ਜਾਣ ਵਾਲੀ, ਭੱਜੀ ਗਈ ਮੈਂ, ਭੱਜੀ ਆਈ। ਤੇ ਨਾ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਮੈਂ ਦਿਖਾਣਾ ਸੀ ਤੁਹਾਨੂੰ। ਵਾਕਈ ਨਾ ਉਹ ਭੈਣ ਨੇ ਕਮੈਂਟ ਜਿਹੜਾ ਕੀਤਾ ਸੀ ਸਹੀ ਕੀਤਾ ਸੀ। ਆ ਜਿਹੜਾ ਮੈਂ ਸੂਟ ਵੇਅਰ ਕੀਤਾ ਸੀ ਨਾ, ਮੇਰਾ ਫੇਵਰਟ ਕਲਰ ਸੀ, ਤੇ ਲੈਸ਼ ਵਾਕਈ ਮੈਨੂੰ ਵੀ ਨਹੀਂ ਪਸੰਦ ਆਈ। ਅਵਤਾਰ ਨੇ ਵੀ ਟੋਕਤਾ, ਕਹਿੰਦੇ ਆਹ ਸੈਂਟਰ ਵਾਲੀ ਨਹੀਂ ਵਧੀਆ ਲੱਗ ਰਹੀ। ਹੁਣ ਮੈਂ ਆਹ ਦੇਖੋ ਲਾਤੀ ਸਾਰੀ, ਜਿਹੜੀ ਨਹੀਂ, ਇਹ ਲਾਣੀ ਨਹੀਂ, ਸਿਰਫ ਨੈਕ ਤੇ ਲੱਗੀ ਤੇ ਘੇਰੇ ਤੇ ਲੱਗੀ, ਬਾਹਾਂ ਤੇ ਹੀ ਬਹੁਤ ਹੈ।
ਇਹ ਤੇ ਕੋਈ ਹੋਰ ਲਵਾ ਲਿਓ।
ਤੇ ਆਹ ਮੈਂ ਲਾਤੀ, ਮੈਂ ਕਿਹਾ ਨਹੀਂ ਬਸ ਸਿੰਪਲ ਹੀ ਠੀਕ ਹੈ। ਤੇ ਲਾਈਟ ਵੇਟ ਆ ਸੂਟ, ਗਰਮੀ 'ਚ ਪੈਣਾ, ਅੱਗੇ ਸਰਦੀ 'ਚ ਪੈਣਾ ਨਹੀਂ। ਬਸ ਹੁਣ ਪਾ ਪਾ ਕੇ ਆਪਾਂ ਨੇ ਇਹਨੂੰ ਹੰਢਾ ਦੇਣਾ, ਠੀਕ ਹੈ।
ਤੇ ਮੰਮਾ ਆਉਂਦੇ ਵਕਤ ਆਪਣੇ ਫੇਵਰੇਟ ਡੋਰੀਟੋਸ ਵੀ ਲੈ ਕੇ ਆਏ ਨੇ।
ਮੇਰੇ ਫੇਵਰੇਟ ਨੇ ਇਹ, ਮੈਨੂੰ ਬਸ ਆਹੀ ਚਾਹੀਦੇ ਹੁੰਦੇ। ਮੈਂ ਇਹ ਵੀ ਕਿਤੇ ਰੋਜ਼ ਨਹੀਂ ਖਾਂਦੀ, ਮਤਲਬ ਕਦੇ ਹੈ ਜੀ ਖਾ ਲਏ,
ਹਾਂ, ਇੱਕ ਦਿਨ ਬਾਅਦ।
ਇੱਕ ਦਿਨ ਬਾਅਦ ਨਾ ਕਿਤੇ, ਇੱਕ ਦਿਨ ਨਹੀਂ, ਜਦੋਂ ਕਿਤੇ ਦਿਲ ਕਰੇ, ਜਿਵੇਂ ਹਫਤੇ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ। ਤੇ ਬਸ ਹਜੇ ਜਾਣਾ ਸੀ ਜੀ ਬਾਜ਼ਾਰ ਜਾਣਾ ਹਜੇ, ਬਾਜ਼ਾਰ ਦੇ ਕੰਮ ਕਰਨੇ ਨੇ, ਅਵਤਾਰ ਆਉਣਗੇ ਫਿਰ ਕਰਨੇ ਨੇ। ਪਹਿਲਾਂ ਮੈਂ ਕਿਹਾ ਮੈਂ ਦਮਨ ਨੂੰ ਲੈਵਾਂ। ਦਮਨ ਦਾ ਫੋਨ ਆਇਆ, ਅਚਾਨਕ ਫੋਨ ਕਰਤਾ ਦਮੂ ਨੇ। ਮੈਂ ਮੈਨੂੰ ਐ ਸੀ ਕਿ ਦਮਨ ਆ ਜਾਏਗੀ ਆਟੋ ਆਟੋ ਚੜ੍ਹ ਕੇ। ਦਮਨ ਮੈਡਮ ਜੀ ਕਹਿੰਦੀ ਨਾ ਮੈਨੂੰ ਤਾਂ ਲੈਣ ਆਓ ਤੁਸੀਂ, ਤੇ ਮੈਨੂੰ ਅਚਾਨਕ ਹੀ ਭੱਜਣਾ ਪਿਆ।
ਆਟੋ ਤੇ ਔ
ਮੈਂ ਬਸ ਐਂ ਹੀ ਜਿਵੇਂ ਬੈਠੀ ਹਾਂ, ਬਸ ਚੁੰਨੀ ਮੈਨੂੰ ਲੱਭ ਗਈ, ਸ਼ੁਕਰ ਕਰੋ, ਨਹੀਂ ਤਾਂ ਮੈਂ ਸਵੇਰ ਦੀ ਔਰੰਜ ਚੁੰਨੀ ਲੈ ਰੱਖੀ, ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਲਿਆ ਹੋਣਾ। ਤੇ ਫਟਾਫਟ ਮੈਂ ਦਮਨ ਨੂੰ ਲੈਣ ਤੁਰ ਗਈ। ਟਾਈਮ ਛੇ ਵੱਜ ਗਏ ਨੇ ਹਨਾ ਦਮਨ?
ਸਾਢੇ ਛੇ।
ਸਾਢੇ ਛੇ ਹੋ ਗਏ। ਅੱਛਾ, ਹੁਣ ਦਿਨਾਂ ਦਾ ਫਰਕ ਪੈ ਗਿਆ, ਹੁਣ ਮਤਲਬ ਛੇਤੀ ਹਨੇਰਾ ਹੋ ਜਾਂਦਾ।
ਹੂੰ ਸਮਾਂ ਛੇਤੀ ਗੁਜ਼ਰ ਰਹਾ ਹੈ।
ਸਮਾਂ ਨਹੀਂ ਛੇਤੀ ਗੁਜ਼ਰ ਰਿਹਾ, ਸਮਾਂ ਵੀ ਛੇਤੀ ਗੁਜ਼ਰ ਤੇ ਟਾਈਮ ਦਾ ਫਰਕ ਪੈ ਗਿਆ ਕਿ ਰਾਤ ਹੋਣ ਲੱਗ ਪਈ ਹੁਣ ਛੇਤੀ। ਪਹਿਲਾਂ ਸਵਾ ਸੱਤ ਤੱਕ ਦਿਨ ਚੜਿਆ ਰਹਿੰਦਾ ਸੀ, ਹੁਣ ਤਾਂ ਸਵਾ ਸੱਤ ਹਨੇਰਾ ਹੋ ਜਾਂਦਾ।
ਹੂੰ।
ਹੁਣ ਅੱਜ ਲੈਸ ਲਾ ਕੇ, ਹੁਣ ਤੁਹਾਨੂੰ ਨਾ ਸੂਟ ਲੈਸ ਲਾ ਕੇ ਪਾ ਕੇ ਫੇਰ ਦਿਖਾਵਾਂਗੀ। ਹੁਣ ਮੈਨੂੰ ਵੀ ਥੋੜ੍ਹੀ ਜਿਹੀ ਲੱਗਿਆ ਕਿ ਜੇ ਹਿਸਾਬ ਨਾਲ ਥੋੜ੍ਹੀ ਜਿਹੀ ਮਤਲਬ ਜ਼ਿਆਦਾ ਹੀ ਕੁਛ ਜ਼ਿਆਦਾ ਹੀ ਹੋ ਗਿਆ ਸੀ ਹਨਾ।
ਰੰਗੀਲੀ ਜੀ।
ਕੁੜੀਆਂ ਚਿੜੀਆਂ ਨੂੰ ਤਾਂ ਵਧੀਆ ਲੱਗਦਾ, ਮੇਰੇ ਵਰਗੀ ਨੂੰ ਬੁੱਢੀ ਨੂੰ ਕਿੱਥੋਂ ਵਧੀਆ ਲੱਗਣਾ ਹੈ। ਦਮਨ ਸਹੀ ਹੈ ਨਾ?
ਹੂੰ ਹੂੰ।
ਸਹੀ ਪਕੜਿਆ ਨਾ? ਉਹ ਸੂਈ ਪਤਾ ਨਹੀਂ ਕਿੱਥੇ ਰੱਖ ਬੈਠੀ ਆ, ਲੱਭਣ ਨਹੀਂ ਡਈ ਕਦੋਂ ਦੀ। ਉਹ ਸਾਰਾ ਡੱਬਾ ਫੋਲ ਨਾ, ਉਹ ਡੱਬਾ ਇੱਥੇ ਮੈਂ ਖੋਲਿਆ ਸੀ, ਲੱਭੀ ਨਹੀਂ ਹੈਗੀ ਹੁਣ।
ਕਿਤੇ ਇੱਥੇ ਵੀ ਤੇ ਪਈ ਹੋਵੇ ਚੁੱਭ ਜੇ ਆਪਣੇ।
ਚਲੋ ਬੱਚੇ ਕੱਪੜੇ ਚੇਂਜ ਕਰੋ ਤੇ ਉਹ ਬਾਹਰੋਂ ਸੱਚ ਉਹ ਚੱਕ ਕੇ ਲਿਆ ਕੱਪੜੇ। ਮੌਸਮ ਫੇਰ ਹੋਇਆ ਪਿਆ ਬੱਦਲ ਵਾਲਾ, ਕਿਤੇ ਬੱਦਲ ਆ ਜਾਏ।
ਹੁਣ ਜਦੋਂ ਮੀਂਹ ਆਊਗਾ ਉਦੋਂ ਚੱਕ ਲਾਂਗੇ।
ਆਹੋ ਭਿੱਜ ਜਾਣਗੇ ਫਿਰ, ਮੀਂਹ ਆਏਗਾ ਚੱਕ ਲਾਂਗੇ। ਇੱਧਰ ਮੈਂ ਹਜੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਕੇ ਹਟੀ ਸੀ ਇਹਦੀ ਇੰਸਟਾਗ੍ਰਾਮ ਵਾਸਤੇ। ਇੰਸਟਾਗ੍ਰਾਮ ਵੀ ਜ਼ਰੂਰ ਜਾ ਕੇ ਫੋਲੋ ਕਰੋ। ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ ਬਾਸੀ ਫੈਮਿਲੀ, ਤੇ ਫੇਸਬੁੱਕ ਪੇਜ ਤੇ ਜ਼ਰੂਰ ਫੋਲੋ ਕਰੋ। ਤੇ ਆਪਣਾ
ਇੰਸਟਾਗ੍ਰਾਮ ਦੀ ਆਈਡੀ ਪੰਜਾਬੀ ਪਹਿਰਾਵਾ ਵੀ ਹੈ।
ਹਾਂ, ਪੰਜਾਬੀ ਪਹਿਰਾਵਾ ਵੀ ਤੇ ਬਾਸੀ ਫੈਮਿਲੀ ਵੀ, ਤੇ ਪੰਜਾਬੀ ਪਹਿਰਾਵਾ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਤੇ ਦੱਸਿਓ ਕਿ ਕਮੈਂਟ ਕਰਕੇ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਪਲੀਜ਼ ਵੀਡੀਓ ਨੂੰ ਪਿਆਰ ਦਿਆ ਕਰੋ। ਮੈਂ ਇੱਕ ਗੱਲ ਦੇਖੀ ਹੈ, ਹੁਣ ਇਹ ਮੇਰੀ ਗੱਲ ਭਾਵੇਂ ਕੋਈ ਚੱਕ ਲੇ ਭਾਵੇਂ ਕੋਈ, ਜਿਹੜੀ ਚੀਜ਼ ਨਹੀਂ ਵੇਖਣ ਵਾਲੀ ਉਹਨਾਂ ਦੇ ਤੇ ਮੈਂ ਨਹੀਂ ਆ, ਮੈਂ ਨਹੀਂ ਪੁੱਛਣਾ ਆ, ਵਾਰੇ ਨਿਆਰੇ ਕਰ ਰੱਖੇ ਵੀਡੀਓ ਦੇ ਵਿਊ, ਤੇ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਉਹਨਾਂ ਨੂੰ ਵੇਖਦਾ ਨਹੀਂ ਕੋਈ ਭੈਣ ਭਾਈ, ਪਤਾ ਨਹੀਂ ਕੀ ਚੱਕਰ ਇਹ।